ਅੱਛਾ ਮੰਮੀ ਕਹਿੰਦੇ ਤਾਰ ਲੈ
ਫਰੈਂਡਲੀ ਦੋਸਤ।
ਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome ਜੀ ਤੁਹਾਡਾ ਆਪਣੇ ਚੈਨਲ Sidhu Family pendu vlog ਵਿੱਚ। ਨਵੇਂ ਆਏ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੀ। ਤੇ ਅੱਜ ਸੀਗੀ ਬੱਚਿਆਂ ਨੂੰ ਛੁੱਟੀ। ਦੇਖੀ ਸੀ ਪਤਾ ਨਹੀਂ ਕਾਹਦੀ ਡਾਇਰੀ ਤੇ ਛੁੱਟੀ ਸੀਗੀ ਬੱਚਿਆਂ ਨੂੰ। ਉਹ ਕੱਪੜੇ ਸਾਰੇ ਥੱਲੇ ਡਿੱਗ ਗਏ ਆਪਣੇ। ਤੇ ਛੁੱਟੀ ਸੀ ਅੱਜ ਬੱਚਿਆਂ ਨੂੰ। ਅੱਜ ਬੱਚੇ ਕਰਾ ਰਹੇ ਆ ਕੰਮ। ਆਪਣੇ ਪਾਪਾ ਨਾਲ ਪਸ਼ੂ ਨਲਾ ਰਹੇ ਆ। ਹੋਰ ਜਿੰਨਾ ਵੀ ਘਾਹ ਘੂਹ ਦਾ ਕੰਮ ਸੀਗਾ ਉਹ ਕਰਾ ਰਹੇ ਆ। ਘਾਹ ਘੂਹ ਕਢਾਇਆ ਉਹਨਾਂ ਨੇ ਪਹਿਲਾਂ। ਅਸੀਂ ਹੈ ਤਾਂ ਵੈਸੇ ਉਹ ਛੋਟੇ ਜੀ ਹਲੇ। ਤਕਰੀਬਨ ਹੈਗੇ ਨੇ ਇੱਕ 10 ਸਾਲ ਦਾ, ਇੱਕ 11 ਸਾਲ ਦਾ। ਬਟ ਅਸੀਂ ਇਹੀ ਸੋਚਿਆ ਵਾ ਵੀ ਉਹਨਾਂ ਨੂੰ ਹੁਣੇ ਤੋਂ ਹੀ ਅਸੀਂ ਕੰਮ ਸ਼ੁਰੂ ਕਰਵਾਉਣਾ ਵਾ। ਤਾਂ ਕਿ ਜਦੋਂ ਜਦੋਂ ਤੋਂ ਬੱਚੇ ਦਾ ਮਤਲਬ ਕਿ ਇਹ ਬੇਸ ਬਣ ਜੇ ਕਿ ਮੈਂ ਵਿਹਲਾ ਰਹਿਣਾ, ਉਹਦਾ ਇੰਟਰਸਟ ਬਣ ਜੇ ਕਿ ਮੈਂ ਕੰਮ ਕਰਨਾ ਵਾ। ਤੇ ਹੁਣ ਹੀ ਸਮਾਂ ਵਾ, ਉਹਨਾਂ ਨੂੰ ਇਹ ਰਹੂਗਾ ਵੀ ਅਸੀਂ ਵਿਹਲੇ ਰਹਿ ਕੇ ਖੁਸ਼ ਰਹਿੰਦੇ ਆ। ਤੇ ਦੂਸਰਾ ਇਹ ਅਸੀਂ ਉਹਨਾਂ ਨੂੰ ਇਹੀ ਚਾਹੁੰਦੇ ਆ ਵੀ ਉਹ ਸਕੂਲ ਜਾਣ ਤਾਂ ਕਿ ਘਰੋਂ ਦੇਖਣ ਵੀ ਘਰੇ ਤਾਂ ਸਾਡੇ ਤੋਂ ਇਹ ਕੰਮ ਕਰਾਉਂਦੇ ਆ ਤੇ ਸਕੂਲ ਜਾਣਾ ਹੀ ਜਾਣਾ। ਤੇ ਵੀ ਸਾਡੇ ਵਾਸਤੇ ਸਟੱਡੀ ਇੰਪੋਰਟੈਂਟ ਆ। ਉਹ ਇਹ ਫੀਲ ਕਰਨ, ਅਸੀਂ ਇਸ ਵਾਸਤੇ ਉਹਨਾਂ ਨੂੰ ਕੰਮ ਤੇ ਲਾਇਆ ਹੋਇਆ ਵਾ। ਦੂਸਰਾ ਇਹ ਕਿ ਉਹ ਆਪਦੀ ਦੇਹ ਮਤਲਬ ਕਿ ਇਹ ਨਾ ਸੋਚਣ ਵੀ ਅਸੀਂ ਕੰਮ ਨਹੀਂ ਕਰਨਾ ਵਾ। ਅਸੀਂ ਛੋਟੇ ਆ, ਅਸੀਂ ਐਂ ਵਿਹਲੇ ਹੀ ਰਵਾਂਗੇ। ਗੁਰਸ਼ਰਨ ਹੁਣ ਨਵਾ ਰਹੇ ਆ ਪਸ਼ੂ। ਪਸ਼ੂ ਨਵਾਉਣੇ ਮਹਿੰਗੇ ਪੈ ਗਏ ਫਿਰ ਆਪਾਂ ਨੂੰ, ਹੈ।
ਹੈ
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਚੈਨਲ ਸਿੱਧੂ ਵੀ ਆ ਸੌਰੀ ਸਿੱਧੂ ਪਿੰਡ।
ਆਪਦੇ ਚੈਨਲ ਦਾ ਨਾਮ ਬੋਲਦੇ ਰਹਿੰਦੇ ਹੈ ਤੁਸੀਂ।
Sidhu Family pendu vlog.
ਹਾਂ ਫੈਮਿਲੀ pendu vlog ਕਿੰਨੇ ਨਲਾਤੇ?
ਬਸ ਗਾਂ ਰਹਿ ਗਈ ਇੱਕ ਉਹ ਨਿੱਕੀਆਂ ਜਿਹੀਆਂ ਰਹਿ ਗਏ ਬਸ।
ਮਹਿੰਗੇ ਪੈ ਗਏ ਪਸ਼ੂ ਨਵਾਉਣੇ ਜਨਰੇਟਰ ਚਲਾ ਕੇ।
ਹੋਰ ਕੀ।
ਲਾਈਟ ਚਲੀ ਗਈ ਵਿੱਚੋਂ?
ਯਾਰ ਹੈ ਹੀ ਨਹੀਂ ਸੀਗੀ।
ਪਹਿਲਾਂ ਆਈ ਨਹੀਂ ਸੀ?
ਨਾ।
ਹਾਂ ਹੁਣ ਹੋਰ ਕੀ ਕਰਨਾ ਅੱਜ ਤੁਸੀਂ?
ਬਸ ਪਸ਼ੂ ਨੂੰ ਆ ਕੇ ਬਾਹਰ ਤੇ ਅੱਠ ਸ਼ਾਮ ਨੂੰ ਕਰਾਂਗੇ ਦੇਖਾਂਗੇ ਸ਼ਾਮ ਨੂੰ। ਕੋਈ ਹੋਇਆ ਤਾਂ ਮਾੜਾ ਮੋਟਾ
ਹਾਂ।
ਬਾਹਰ ਮਿਸਤਰੀ ਆ ਜਿਹੜਾ ਮਿਸਤਰੀ ਕੋਲੇ।
ਮਿਸਤਰੀ ਦਾ ਕਿੰਨਾ ਕੰਮ ਰਹਿ ਗਿਆ ਅੱਜ?
ਇਹ ਬਾਹਰ ਨਹੀਂ ਹੈਗਾ ਉੱਥੇ।
ਉਧਰ ਕੰਧ ਹੀ ਕਰਨ ਲੱਗਿਆ ਗੋਲਾ ਜਿਹਾ ਉੱਧਰ
ਆਵਾਜ਼ ਨਹੀਂ ਸੁਣਦੀ ਤੁਹਾਡੀ।
ਕੰਧ ਹੀ ਕਰਦਾ ਉੱਧਰੋਂ ਕੌਲਾ ਜਿਹਾ
ਅੱਛਾ ਅੱਛਾ। ਹਾਂ। ਆ ਕਿੰਨੇ ਕੁ ਰਹਿ ਗਏ ਨਵਾਉਣ ਵਾਲੇ?
ਆ ਇੱਕ ਵੱਡੀ ਦੇ ਨਿੱਕੇ ਰਹਿ ਗਏ ਤਿੰਨ ਚਾਰ ਕੁ ਰਹਿ ਗਏ
ਆ ਦੇਖੋ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਹਾਂ, ਮੈਂ ਇਹਨਾਂ ਨੂੰ ਇਹ ਕਿਹਾ ਵੀ ਕੰਮ ਕਰਿਆ ਕਰੋ। ਇਹ ਜਾਂ ਤੁਹਾਡੀ ਕੰਮ ਕਰਨ ਦੀ ਹੁਣ।
ਮੈਂ ਮੋਟਰ ਤੇ ਨਾ ਜਾਊਂਗਾ ਕੰਮ ਕਰਾ ਕੇ ਜਾਊਂਗਾ
ਨਹੀਂ ਮੋਟਰ ਤੇ ਨਹੀਂ ਨਹਾਉਣ ਜਾਣਾ। ਕੰਮ ਕਰਾ ਕੇ ਜਾਣਾ ਹੁਣ।
ਇੱਕ ਰਹਿ ਗਈ ਫਿਰ ਮੈਂ ਭੱਜ ਜਾਣਾ
ਫਿਰ ਤੂੰ ਕੀ ਕਰਦਾ ਮੈਂ ਹੁਣ ਬੈਠਾ ਪੁੱਤ?
ਦੇਖਦਾ ਹੈ
ਮੋਟਰ ਪਾਈ
ਮੋਟਰ ਚਲਾ ਦੇ ਡੈਡੀ ਕਹਿੰਦਾ। ਕੀ ਹੋ ਗਿਆ ਸੀ ਬੱਚੀ ਦੇ? ਕੋਲਗੇਟ ਕਾਹਤੇ ਲਾਈ ਆ?
ਉਹਨੇ ਕਰੀਮ ਜਿਹਾ ਲਾ ਲਿਆ ਸੀਗਾ ਉੱਤੋਂ
ਮੋਟਰ ਤਾਂ ਚੱਲੀ ਜਾਂਦੀ ਕਹਿੰਦਾ।
ਹੈ
ਚੱਲੀ ਜਾਂਦੀ ਮੋਟਰ ਤਾਂ।
ਉਹਦੇ ਪਾਣੀ ਨਿਕਲਦਾ ਭਰ ਲੱਗੀ ਉਹ ਟੈਂਕੀ ਬੰਦ ਹੋਣੀ ਉਹ
ਉਹ ਹਾਜੀ ਚੱਕ ਕੇ ਦੇਖ।
ਹਾਂ ਹਾਂ ਯਾ
ਹਾਂਜੀ, ਨਿਕਲੀ ਜਾਂਦਾ। ਮੋਟਰ ਬੰਦ ਨਹੀਂ ਹੋਈ? ਨਹੀਂ ਆਟੋਮੈਟਿਕ ਤਾਂ ਲੱਗਿਆ ਹੋਇਆ ਵਾ।
ਸਾਰਾ ਆਟੋਮੈਟਿਕ
ਆਟੋਮੈਟਿਕ ਤੇ ਲੱਗਾ ਹੋਇਆ ਫਿਰ ਬੰਦ ਕਿਉਂ ਨਹੀਂ ਹੋਈ
ਬੰਦ ਕਿੱਥੋਂ ਨਹੀਂ ਹੁੰਦੀ ਪਤਾ
ਰੈਟ ਤੋਂ। ਰੈਟ ਕੀ ਚੱਲੀ ਜਾਂਦਾ ਵਾ? ਅੱਛਾ, ਮੰਮੀ ਕਹਿੰਦੇ ਤਾਰ ਲਈ ਹੋਈ ਜਨਰੇਟਰ ਦੀ ਬੰਦ ਨਹੀਂ ਹੁੰਦਾ, ਲਾਈਟ ਹੈਗੀ ਆ। ਲਾਈਟ ਤਾਂ ਹੈਗੀ ਆ ਕਹਿੰਦੇ।
ਫਿਰ ਮੋਟਰ ਕਿਉਂ ਨਹੀਂ ਚੱਲਦੀ ਸੀ ਪਹਿਲਾਂ?
ਲੈ ਪਹਿਲਾਂ ਨਹੀਂ, ਪਹਿਲਾਂ ਚਲੀ ਗਈ ਹੋਊਗੀ ਫਿਰ। ਚੁੰਨੀ ਕਿਉਂ ਖਰਾਬ ਕਰੀ ਜਾਂਦੀ ਹੈ? ਪਹਿਲਾਂ ਚਲੀ ਗਈ ਹੋਊਗੀ।
ਬੰਦ ਨਹੀਂ ਹੋਇਆ ਹੁਣ
ਹੈਂ?
ਬੰਦ ਨਹੀਂ ਹੋਇਆ ਹੁਣ
ਆਹੋ, ਸਹੀ ਗੱਲ। ਚਲੋ, ਨਹਾਏ ਗਏ ਪਸ਼ੂ? ਹੁਣ ਹੋ ਰਿਹਾ ਜੀ ਰਾਮ। ਪਸ਼ੂ ਪਸ਼ੂ ਨਵਾ ਕੇ।
ਰਾਮ ਰੂਮ ਨੀ ਕਬੂਤਰ ਉਡਾਏ ਆ ਕਬੂਤਰ ਦੇਖਦਾ ਵਾਂ।
ਅੱਛਾ।
ਦੁਪਹਿਰੇ ਦੁਪਹਿਰ ਆ ਕੇ ਪਿਆ ਰਹਿਣਾ ਸਾਂ।
ਅੱਛਾ। ਮੈਨੂੰ ਕਿਹਾ ਗਿਆ ਪੱਖਾ ਲਾ ਦੇ। ਅੱਜ ਪੱਖਾ ਲਾ ਕੇ ਆਰਾਮ ਹੋ ਰਿਹਾ ਹੁਣ। ਇੱਧਰ ਆਰਾਮ ਹੋ ਰਿਹਾ ਹੁਣ। ਆਰਾਮ ਹੋ ਰਿਹਾ। ਅੱਛਾ ਜੀ। ਹੋ ਗਿਆ ਜੀ ਨਵਾਂ ਪੰਗਾ। ਗੁਰਸ਼ਰਨ ਨੇ ਕਰ ਲਏ ਮਾਈਕ ਖਰਾਬ। ਆ ਰਹੇ ਮਾਈਕ। ਇਹਨਾਂ ਦਾ ਮਤਲਬ ਕਿ ਆਹ ਮਾਈਕ ਤਾਂ ਚੱਲਦੇ ਆ ਬਟ ਜਿਹੜਾ ਰਿਸੀਵਰ ਹੁੰਦਾ ਉਹ ਖਰਾਬ ਕਰ ਲੈਣਾ।
ਰਿਸੀਵਰ ਜਿਹਾ ਹੁੰਦਾ ਨਾ।
ਆਪ ਹੀ ਮਕੈਨਿਕ ਬਣ ਗਏ ਘਰੇ ਬਸ। ਤੇ ਹੁਣ ਮੰਮੀ ਨੇ ਹੋਰ ਕਹਿਤਾ, ਮੰਮੀ ਕਹਿੰਦੇ ਚੱਲੇ ਆ ਤਾਂ ਮੇਰੀ ਮੈਡੀਸਨ ਵੀ ਲਿਆਇਓ। ਹੁਣ ਸਾਨੂੰ ਮਾਈਕ ਦਿਖਾ ਕੇ ਆਉਣੇ ਪੈਣੇ ਆ ਸਮ ਟਾਈਮ ਆਵਾਜ਼ ਘੱਟ ਆਉਂਦੀ ਕਈ ਵਾਰੀ। ਤਾਂ ਕਰਕੇ ਸਾਨੂੰ ਹੁਣ ਮਾਈਕ ਦਿਖਾਉਣ ਲਈ ਅਸੀਂ ਚੱਲੇ ਆ ਸ਼ਹਿਰ। ਹੁਣ ਸਾਨੂੰ ਜਾਣਾ ਹੀ ਪਿਆ ਹੈ ਤਾਂ ਅੱਜ ਵੈਸੇ ਬੱਚਿਆਂ ਦੀ ਛੁੱਟੀ ਸੀਗੀ। ਬੱਚਿਆਂ ਦੇ ਨਾਲ ਰਹਿਣਾ ਸੀਗਾ। ਚਲੋ ਵੈਸੇ ਆ ਤਾਂ ਜਲਦੀ ਜਾਣਾ ਵਾ ਪਰ ਟਾਈਮ ਤਾਂ ਥੋੜਾ ਜਿਹਾ ਪਰਸਨਲੀ ਹੁਣ ਕੰਮ ਤਾਂ ਪੈ ਹੀ ਗਿਆ ਨਾ। ਐਵੇਂ ਪੰਗਾ ਕੁਛ। ਕਿਉਂ ਪੰਗਾ ਲਿਆ ਤੁਸੀਂ?
ਚੱਲ ਕੋਈ ਨਹੀਂ।
ਕਿਉਂ ਹੀ ਨਹੀਂ ਕੀ? ਹੁਣ ਪਿਆ ਐਵੇਂ ਨਜਾਇਜ਼ ਹੀ ਖਰਚ ਖੜਾ ਸ਼ੁਰੂ ਹੋ ਗਿਆ।
ਹਾਂਜੀ ਆ ਹੁਣ ਦੇਖੋ ਆ ਇੱਕ ਨਾ ਇਹਨੂੰ ਉੱਲੂ ਮਿਲ ਗਿਆ ਇਹਦਾ ਪੱਲਾ ਇੱਕ ਨਾ ਫਾ ਟੁੱਟ ਗਿਆ ਇਹਦਾ। ਹੁਣ ਇਹ ਪੁੱਠੇ ਕੰਮ ਕਰਦਾ ਉਹਦੇ ਨਾਲ।
ਇਹਦਾ ਪੰਖ ਟੁੱਟ ਗਿਆ ਸੀ ਉੱਥੋਂ ਫੜਿਆ ਸੀ ਸਾਈਕਲ ਕੋਲੋਂ ਦੀ ਮਿਲਿਆ ਜੀ ਇਹ ਮਿਲਿਆ ਸੀ ਉਹ ਉੱਥੋਂ ਸਾਈਕਲ ਕੋਲੋਂ ਜੀ।
ਕਿੱਥੋਂ ਮਿਲਿਆ?
ਉੱਥੋਂ ਦੀ ਫੜ ਕੇ ਉੱਧਰ ਦਾਈ ਨੇ ਰਿਹਾ ਰੱਸੀ ਬੰਨੀ।
ਦਿਖਾ ਖਾ ਕੀ ਟੁੱਟ ਗਿਆ
ਇਹਦਾ
ਆ ਹੱਡੀ ਟੁੱਟ ਗਈ ਇਹਦੀ ਪੰਖ
ਹਾਏ ਦੰਦੀ ਵੱਢੂ ਤੇਰੇ ਇਹ।
ਹੱਡੀ ਟੁੱਟ ਗਈ।
ਪੰਖ ਦੀ ਹੱਡੀ ਟੁੱਟ ਗਈ ਸੀ ਇਹਦੀ।
ਹੱਡੀ ਟੁੱਟ ਗਈ ਹੁਣ ਤੂੰ ਸਾਂਭੇਗਾ ਇਹਨੂੰ?
ਦਿਖਾ ਦੇ।
ਇਹ ਕੀ ਲਿਆਏ ਤੁਸੀਂ?
ਉਹ ਉੱਲੂ ਦਾ ਘਰ ਜਿਹਾ ਬਣਾਇਆ ਹੋਇਆ।
ਆਹ ਦੇਖੋ ਜੀ। ਇਹਨੇ ਦਇਆਵਾਨ ਹੈ ਉਹਦਾ ਘਰ ਵੀ ਲਿਆਏ।
ਆ
ਉਹਨਾਂ ਬੈਠਾ ਰੂ ਰਾਤ ਨੂੰ। ਹਮ, ਔਖਾ ਸੀ
ਸੋਹਣਾ ਵਾ ਨਾ ਦੇਖ
ਆਹ ਦੇਖੋ। ਆ ਹੁਣ ਮੇਰਾ ਬਣ ਗਿਆ ਜੀ ਫਰੈਂਡਲੀ ਦੋਸਤ ਮੇਰਾ ਵੀ। ਇਹ ਕੱਲੇ
ਜਾਂ ਇਹਨੂੰ ਛੱਡ ਦਿਓ ਘਰ ਚ ਛੱਡ ਦਿਓ।
ਇਹਦੇ ਨੂੰ ਇੱਕ ਮਿੰਟ।
ਮੈਂ ਛੱਡੂਗਾ ਮੈਂ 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 ਨਹੀਂ ਬੁਲਾਉਣਾ ਚਾਹੀਦਾ ਚੱਲ ਬਈ ਅੰਦਰ ਚਲੇ ਜਾ ਤੂੰ।
ਲੈ, ਬਹਿ ਜਾ ਕੇ ਵਿੱਚ ਦਿਖਾ ਦੇ ਵਿੱਚ ਵਿੱਚ ਦਿਖਾ।
ਲੈ। ਦਿਖਾ ਦਾ ਮੂੰਹ ਦਿਖਦਾ ਹੀ- ਓ ਬੇਟਾ।
ਉਹ ਬਹਿ ਗਿਆ ਜਾ ਕੇ। ਠੀਕ ਆ। ਚਲੋ।
ਹਾਂਜੀ ਆਪਾਂ ਗਏ ਸੀ ਅਮ, ਸ਼ਹਿਰ ਆਪਾਂ ਗਏ ਸੀ ਦਿਖਾਉਣ ਮਾਈਕ ਵਗੈਰਾ ਠੀਕ ਨਹੀਂ ਹੋਣੇ ਹੈਗੇ।
ਸਾਨੂੰ ਦੱਸਦਾ ਨੀ
ਸਰਦਾਰ ਜੀ ਨੇ ਗੁਸ਼ਾਨ ਨੇ ਕਰਤੇ ਖਰਾਬ। ਐਕਸਪੈਰੀਮੈਂਟ ਕਰਕੇ ਹੁਣ ਨਵੇਂ ਲਿਆਉਣੇ ਪੈਣਗੇ।
ਕਿਹੜਾ ਆ ਮੈਂ ਕਿਹੜਾ ਐਕਸਪੈਰੀਮੈਂਟ ਕੀਤਾ?
ਪਤਾ ਨਹੀਂ ਇਹ ਤਾਂ ਇਹਨਾਂ ਨੂੰ ਪਤਾ ਹੋਊਗਾ ਕੋਈ ਐਕਸਪੈਰੀਮੈਂਟ ਤਾਂ ਕੀਤਾ ਹੀ ਹੋਊ।
ਕਿਹੜਾ ਕੀਤਾ ਪਤਾ ਨੀ ਕਿਹੜਾ ਐਕਸਪੈਰੀਮੈਂਟ ਮਾਰ
ਤੇ ਇੱਧਰ ਬੁਲਾਓ ਸਾਰਿਆਂ ਨੂੰ ਤੁਸੀਂ ਬੁਲਾਇਆ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਵੇਖਣਾ ਮੋਰੇ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਜੀ ਇਹ ਤਾਂ ਸਵੇਰ ਦਾ ਹੀ ਇਹਦੇ ਤੇ ਲੱਗਿਆ ਹੋਇਆ ਜਦ ਦਾ ਇਹਨੂੰ ਦੇਖਿਆ ਦੁਪਹਿਰ ਦਾ ਇਹ ਤੇ ਲੱਗਿਆ। ਇਹ ਨਹੀਂ ਇੱਕ ਮਿੰਟ ਵੀ ਬੈਠਾ।
ਕਿਹੜਾ
ਤੁਸੀਂ ਜੋ ਬੇਟ ਆਏ ਮੈਂ ਇਹਨੂੰ ਐ ਨਾ ਕਰਨ ਫਿਰ ਹੁਣ ਭੱਜ ਜਾਣਾ ਫਿਰ ਉਹਨੇ।
ਟੱਬ ਟੁੱਟ ਜਾਣਾ ਵਜਨ ਦੇਖ ਆਪਦਾ। ਉਹ ਬੈਠਾ
ਉਹ ਰੇੜਾ ਉੱਤੇ
ਚੱਲ
ਦੇਖੀ ਬੇਟਾ ਝੱਕੀ ਜਾਂਦਾ।
ਪਿੰਜਰਾ
ਇਹ ਨਵੀਂ ਆਈਟਮ ਹੈ ਕੀ ਚੀਜ਼ ਹੈ ਮੈਨੂੰ ਸਮਝ ਨਹੀਂ
ਮੰਮਾ ਬੰਦੇ ਨੂੰ ਦੇਖ ਕੇ ਤਾਂ ਹੀ ਕਰਦਾ ਹੁੰਦਾ
ਉੱਲੂ ਹੀ ਆ। ਉੱਲੂ ਹੀ ਆ।
ਇਹ ਤੂੰ ਕਰਦਾ ਸੀਗਾ ਉਦੋਂ।
ਹੂੰ
ਅੱਖਾਂ ਕਿੰਨੀਆਂ ਸੋਹਣੀਆਂ ਇਹਦੀਆਂ
ਆ ਦੇਖੋ ਜੀ ਇਹਨੇ ਮੇਰੇ ਹੱਥ ਤੇ ਬਿਠਾਇਆ।
ਹੂੰ
ਮੈਂ ਇਹਨੂੰ ਛੱਡਿਆ ਨਹੀਂ ਕੀਤੀ ਆ।
ਹੈਲੋ ਤਾਂ ਕੀਤੀ ਨੀ ਸਭ ਨੇ।
ਇਹ ਮੇਰੇ ਹੱਥ ਤੇ ਬਿਠਾ ਕੇ ਰੱਖਿਆ ਸੀ। ਇਹ ਇੱਧਰ ਜੀ ਪਿੰਜਰਾ ਬਣਾਇਆ। ਆ ਜਿਹੜੀ ਇਹ ਸਸਤਾ ਪਿੰਜਰਾ ਬਣਾਇਆ ਸੀ ਅਸੀਂ ਇਹ ਡੌਗ ਇਹ ਪਿੰਜਰਾ ਪਹਿਲੇ ਡੌਗ ਦਾ ਸੀ ਅਸੀਂ ਚੱਕ ਕੇ ਰਾ ਬਣਾਤਾ। ਇਹਦੇ ਅੰਦਰ ਸੌਫਟ ਬਹੁਤ ਆ। ਲੀੜਾ ਨਹੀਂ ਹੈਗਾ ਸੌਫਟ ਇਹ ਜੀ ਹਾਂ
ਅੱਛਾ ਆ ਬਣਾਇਆ ਸੀਗਾ ਇਹ। ਅਸਲ ਮੈਨੂੰ ਬਿੱਲੀ ਨੇ ਲੈ ਆਣਾ ਸੀ ਨਾ ਬਿੱਲੀ ਨੇ ਉਹ ਉੱਥੇ ਠੀਕ ਆ ਚੱਲ ਉਹ ਪਤਾ ਵੀ ਨਹੀਂ ਲੱਗਦਾ ਗਾ
ਚਲੋ ਜੀ ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ ਕਿਚਨ ਦਾ ਟਾਈਮ ਹੋ ਗਿਆ ਜੀ ਆਪਾਂ ਹੁਣ ਆਪਾਂ ਧਾਰਾ ਧੁਰਾ ਕੱਢ ਕੇ ਆਏ ਆ ਤੇ ਹੁਣ ਕਾਫੀ ਹਨੇਰੀ ਵੀ ਹੋ ਗਈ ਮੌਸਮ ਹੀ ਇਦਾਂ ਦਾ ਹੋਇਆ ਪਿਆ।
ਇਹਨੂੰ ਲੰਕ ਦਿੰਦੇ ਆ ਫਿਰ ਪੇਟ ਤੇ।
ਬਹੁਤ ਹਨੇਰਾ ਆਇਆ ਸੀਗਾ ਪਹਿਲਾਂ ਹੁਣ ਤੱਕ ਕੁਛ ਸੈੱਟ ਆ ਪਹਿਲਾਂ ਬੜਾ ਆਇਆ ਸੀਗਾ ਇੱਧਰੋਂ ਚੜ੍ਹ ਕੇ ਜੀ।
ਤੇ ਅਖੀਰ ਵਿੱਚ ਇਹੀ ਕਹਿਣਾ ਚਾਹੁੰਦੇ ਆ ਜੀ ਜੇਕਰ ਤੁਹਾਨੂੰ ਵੀਡੀਓ ਸਾਡੀ ਪਸੰਦ ਆਵੇ ਤਾਂ ਜੀ ਹਾਂਜੀ, ਇੱਕ ਗੱਲ ਦੱਸਣਾ ਭੁੱਲ ਗਈ। ਕੱਲ ਕੀ ਟ੍ਰੈਜੇਡੀ ਹੋਈ ਸੀ? ਕੱਲ ਵਿਕਰਮਦੀਪ ਆਇਆ ਸਕੂਲ ਤੋਂ। ਤੇ ਜਦੋਂ ਆਇਆ ਸਕੂਲ ਤੋਂ ਵਿਕਰਮਦੀਪ, ਕੀ ਹੋਇਆ ਸੀ ਵਿਕਰਮਦੀਪ ਸਕੂਲ 'ਚ? ਤਾਂ ਜਦੋਂ ਇਹ ਸਕੂਲ ਤੋਂ ਆਇਆ ਤਾਂ ਇਹ ਵੈਨ 'ਚ ਉਤਰਿਆ ਤਾਂ ਇਹ ਰੋਂਦਾ ਹੋਇਆ ਸੀਗਾ।
ਦੱਸ।
ਕੀ ਹੋਇਆ ਸੀ ਸਕੂਲ 'ਚ ਕੱਲ੍ਹ?
ਮੈਂ ਨਹੀਂ ਦੱਸਾਂ
ਦੱਸਣਾ ਹੀ 10th ਕਲਾਸ ਦਾ ਇੱਕ ਬੱਚਾ ਸੀਗਾ 15 ਸਾਲ ਦਾ। ਤਾਂ ਇਹ ਵੈਨ 'ਚ ਬੈਠੇ ਸੀ। ਦਾਦੀ ਬੁਲਾਉਂਦੇ ਜਾਓ। ਦਾਦੀ ਬੁਲਾਉਂਦੇ ਆ।
ਜਾਵੇ।
ਦਾਦੀ ਬੁਲਾਉਂਦੇ, ਗੱਲ ਸੁਣ ਲਈ। ਤਾਂ ਇਹ ਵੈਨ 'ਚ ਇਹਨੂੰ ਪਤਾ ਨਹੀਂ ਜਗ੍ਹਾ ਨਹੀਂ ਮਿਲੀ ਬੈਠਣ ਨੂੰ। ਅੰਕਲ ਦਾ ਵਾਟਰ ਕੂਲਰ ਰੱਖਿਆ ਹੋਇਆ ਸੀ ਡਰਾਈਵਰ ਦਾ। ਤਾਂ ਇਹ ਜਿੱਥੇ ਇਹਨੂੰ ਜਗ੍ਹਾ ਮਿਲਣੀ ਸੀ ਬੈਠਣ ਨੂੰ, ਉੱਥੇ ਬੈਠਾ ਹੈ ਵਿਚਾਰਾ। ਤੇ ਇਹਨੇ ਇੱਥੇ ਪੈਰ ਪੂਰ ਧਰਨ ਦੀ ਕੋਸ਼ਿਸ਼ ਸੈੱਟ ਹੋ ਕੇ ਬੈਠਣ ਦੀ ਕੋਸ਼ਿਸ਼ ਕੀਤੀ, ਉਹ ਪੈਰ ਪੂਰ ਧਰਿਆ ਗਿਆ ਵਾਟਰ ਕੂਲਰ ਤੇ। ਤਾਂ ਇੱਕ ਲੜਕਾ ਸੀਗਾ, ਉਹ 10 10th ਕਲਾਸ 'ਚ ਪੜ੍ਹਦਾ ਸੀ, ਉਹਨੇ ਇਹਨੂੰ ਇੱਥੋਂ ਫੜ ਕੇ ਇਹਦੇ ਥੱਪੜ ਮਾਰਿਆ। ਤਾਂ ਜਦੋਂ ਇਹਨੇ ਸਾਨੂੰ ਆ ਕੇ ਘਰੇ ਦੱਸਿਆ, ਸਾਨੂੰ ਕਾਫੀ ਬੁਰਾ ਲੱਗਿਆ, ਕਿਉਂਕਿ ਐਂ ਕੋਈ ਵੀ ਨਹੀਂ ਕਰ ਸਕਦਾ ਕਿਸੇ ਨਾਲ ਵੀ, ਹਨਾ, ਕਿੱਦਾਂ ਹੋ ਜਾਊਗਾ ਇੱਦਾਂ। ਤੇ ਫਿਰ ਅਸੀਂ ਜਲਦੀ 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 ਸਾਰਾ ਟੱਬਰ ਗੱਡੀ 'ਤੇ ਬਹਿ ਕੇ ਉਹਨਾਂ ਦੇ ਘਰ ਚਲੇ ਗਏ। ਮਾਲਕ ਤੋਂ ਘਰ ਲੱਭਣਾ ਸ਼ੁਰੂ ਕੀਤਾ। ਹੌਲੀ ਹੌਲੀ ਇਹ ਵੀ ਦੋ ਨਾਲ ਸੀਗੇ। ਹੌਲੀ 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 ਪਤਾ ਕੀਤਾ। ਤੇ ਜਦੋਂ ਪਤਾ ਕੀਤਾ ਤਾਂ ਘਰ ਦਾ ਪਤਾ ਲੱਗਿਆ ਹੈ, ਘਰ ਹੈ ਤਾਂ ਉਹ ਘਰਾਂ ਚੋਂ ਹੀ ਮੁੰਡਾ ਸੀ, ਆਪਣਾ ਘਰ ਪਹਿਲਾਂ ਖੇ- ਪਿੰਡ 'ਚ ਸੀਗਾ। ਤਾਂ ਉਹ ਘਰਾਂ ਚੋਂ ਹੀ ਮੁੰਡਾ ਸੀਗਾ ਤੇ ਉਹ ਕਾਫੀ ਡਰ ਗਿਆ ਜਦੋਂ ਸਾਨੂੰ ਉਹਨੇ ਦੇਖ ਲਿਆ ਹਨਾ। ਤੇ ਜਦੋਂ ਉਹਨੇ ਦੱਸਿਆ ਤਾਂ ਉਹ ਕਹਿੰਦਾ ਵੀ ਨਹੀਂ, ਮੈਂ ਏਦਾਂ ਨਹੀਂ ਕੀਤਾ ਹਨਾ। ਤੇ ਜਦੋਂ ਫਿਰ ਉਹਦੀ ਮੰਮਾ ਵੀ ਬੈਠੀ ਸੀ, ਉਹਨੇ ਡਰਾਈਵਰ ਨੂੰ ਫੋਨ ਲਾਇਆ ਹਨਾ, ਤੇ ਚਲੋ ਡਰਾਈਵਰ ਨੂੰ ਪੁੱਛ ਲੈਂਦੇ ਹਾਂ। ਤੇ ਜਦੋਂ ਡਰਾਈਵਰ ਨੂੰ ਫੋਨ ਲਾਇਆ ਤਾਂ ਡਰਾਈਵਰ ਕਹਿੰਦਾ ਉਹਨਾਂ ਨੇ ਯਾਨੀ ਕਿ ਸਪੀਕਰ ਔਨ ਕੀਤਾ ਹੋਇਆ ਸੀ, ਡਰਾਈਵਰ ਨੇ ਕੀਤਾ ਹੋਊਗਾ। ਤੇ ਜਦੋਂ ਉਹਨਾਂ ਨੇ ਫੋਨ ਕੀਤਾ ਉਹਦੀ ਮਦਰ ਨੇ ਡਰਾਈਵਰ ਨੂੰ, ਤਾਂ ਡਰਾਈਵਰ ਸਾਫ਼ ਹੀ ਮੁੱਕਰ ਗਿਆ, ਕਹਿੰਦਾ ਕੋਈ ਪ੍ਰੋਬਲਮ ਨਹੀਂ ਹੋਈ ਵੈਨ ਦੇ ਵਿੱਚ। ਈਵਨ ਉਹ ਲੜਕਾ ਜਿਹੜਾ ਸੀ ਉਹ ਇਹੀ ਕਹਿ ਰਿਹਾ ਸੀਗਾ ਕਿ ਮੈਨੂੰ ਅੰਕਲ ਨੇ ਹੀ ਕਿਹਾ ਸੀ ਵੀ ਇਹਦੇ ਥੱਪੜ ਲਾ। ਸਮੇਂ ਟਾਈਮ ਉਹ ਅੰਕਲ ਜਿਹੜੇ ਸੀ ਉਹ ਸਾਫ਼ ਮੁੱਕਰ ਕੇ ਕਹਿੰਦੇ ਕੋਈ ਗੱਲ ਹੀ ਨਹੀਂ ਹੋਈ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ। ਆਹ ਤਾਂ ਕੱਲ ਗੱਲ ਹੋਈ ਆ, ਅਸੀਂ 3 ਵਜੇ ਦੇ ਤੁਰੇ ਫਿਰਦੇ ਇੱਦਾਂ ਹੀ ਫਿਰਦੇ ਰਹੇ ਕਾਫੀ ਸਮਾਂ, ਇੱਕ ਘੰਟਾ। ਤੇ ਬਾਕੀ ਇਹੀ ਕਹਿੰਦੇ ਆ ਜੀ ਸਮ ਟਾਈਮ ਸਾਡੇ ਤੋਂ ਗਲਤੀ ਹੋ ਜਾਂਦੀ ਵੀ ਅਹ ਮਤਲਬ ਵਲੌਗ ਬਣਦਾ ਨਹੀਂ ਹੈਗਾ। ਤੇ ਉਹਦਾ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਡੈਡੀ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ ਜੀ। ਸਤਿ ਸ਼੍ਰੀ।